ਰੱਬ ਦਾ ਨਾਮ ਹੈ, ਪਰ ਇਹ ਵੀ ਸਾਨੂੰ ਪਤਾ ਨਹੀਂ, ਇਹ ਵੀ ਆਪਾਂ ਸਤਿ ਸ੍ਰੀ ਅਕਾਲ ਤੇ ਆ ਗਏ। ਹੁਣ ਸਤਿ ਸ੍ਰੀ ਅਕਾਲ ਕੀ ਹੁੰਦਾ ਬਾਈ? ਖਿਮਾ ਕਰਨਾ, ਇਹ ਸਾਡਾ ਸਭ ਤੋਂ ਵੱਡਾ ਦੁਖਾਂਤ ਹੈ। ਬਹੁਤੇ ਜ਼ਿਆਦੇ ਵੱਡੇ ਸ਼ਹਿਰਾਂ ਦੇ ਪੜ੍ਹੇ ਲਿਖੇ ਦਾ ਸਤਿ ਸ੍ਰੀ ਅਕਾਲ ਤੇ ਹੀ ਆ ਗਏ, ਸਤਿ ਸ੍ਰੀ ਅਕਾਲ ਜੀ, ਇਹ ਕੀ ਹੋਇਆ ਬਾਈ? ਗੁਰੂ ਨਾਨਕ ਪਾਤਸ਼ਾਹ ਨੇ ਆਖਿਆ ਸੀ, ਗੁਰ ਵਰ ਅਕਾਲ, ਸਤਿ ਸ੍ਰੀ ਅਕਾਲ। ਇਹ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਹੁੰਦੇ ਸੀ, ਗੁਰ ਵਰ ਅਕਾਲ, ਸਤਿ ਸ੍ਰੀ ਅਕਾਲ। ਇਹ ਸੀ ਅਸਲ ਸਾਡਾ ਨਾਅਰਾ ਵੀ ਜਦੋਂ ਮਾਮੇ ਨੂੰ ਮਿਲੇ, ਚਾਚੇ ਤਾਏ ਨੂੰ ਮਿਲੇ, ਉਹਦੇ ਨਾਲ ਦੁਨਿਆਵੀ ਗੱਲਾਂ ਕਰਨ ਤੋਂ ਪਹਿਲਾਂ ਰੱਬ ਨੂੰ ਚੇਤੇ ਕਰੀਂ। ਇਹ ਤਾਂ ਗੁਰੂ ਨਾਨਕ ਪਾਤਸ਼ਾਹ ਨੇ ਬਖਸ਼ਿਆ ਸੀ ਵੀ ਸਤਿ ਸ੍ਰੀ ਅਕਾਲ। ਹੁਣ ਜ਼ਮਾਨਾ ਉਹ ਤੋਂ ਵੀ ਬਹੁਤ ਦੂਰ ਚਲਾ ਗਿਆ। ਹੁਣ ਤਾਂ ਭਾਣਜਾ ਮਾਮੇ ਦੇ ਨਾਲ ਵੀ ਕਹਿੰਦਾ, ਹੈਲੋ ਮਾਮਾ ਜੀ, ਹੱਥ ਕੱਢ ਲੈਂਦਾ। ਬਹੁਤ ਦੂਰ ਚਲੇ ਗਏ ਪਿਆਰਿਓ। ਲੋੜ ਹੈ ਸਾਨੂੰ ਘਰ ਵਾਪਸੀ ਕਰਨ ਦੀ। ਜੇ ਕਿਤੇ ਇਹੋ ਹੀ ਹਾਲਾਤ ਰਹੇ ਤਾਂ ਇਹ ਹੋ ਸਕਦਾ ਵੀ ਫਿਰ ਕਲਗੀਧਰ ਪਾਤਸ਼ਾਹ ਨੂੰ ਕਿਤੇ ਦੁਬਾਰਾ ਨਾ ਆਉਣਾ ਪੈ ਜਾਏ, ਫਿਰ ਬਾਬੇ ਦੀਪ ਸਿੰਘ ਹੋਣਾਂ ਨੂੰ ਖੰਡੇ ਦਰਬਾਰਾਂ ਨਾ ਖੜਕਾਉਣੇ ਪੈ ਜਾਣ, ਹੋ ਸਕਦਾ ਹੈ। ਇਸੇ ਕਰਕੇ ਗੁਰੂ ਜੀ ਨੇ ਸਾਨੂੰ ਸਾਰਾ ਸੰਸਾਰ ਦੇ ਵਿੱਚੋਂ।